अवैध संबंध के चलते और पारिवारिक क्लेश के चलते हुए पिता ने अपने बेटे को ही गोली मार दी। इस संबंध में पुलिस प्रमुख ने बताया कि रवीना रानी उर्फ परमजीत कौर के बयानों पर पर्चा दर्ज किया गया है। पुलिस ने मीडिया से बातचीत करते हुए कहा कि मृतक अमनदीप सिंह के पिता गोपाल सिंह, जो सेना में थे, अब निजी तौर पर काम करते हैं और उसके किसी औरत के साथ अवैध संबंध थे, जिसके कारण उसका पूरा घर बर्बाद हो गया और उसी के चलते हुए घर में हर रोज झगड़ा रहता था और उसी झगड़े के कारण गोपाल सिंह ने कल रात करीब ग्यारह बजे अपने बेटे अमनदीप सिंह को गोली मारकर उसकी हत्या कर दी। पुलिस ने बताया कि इस सिलसिले में गोपाल सिंह के खिलाफ मामला दर्ज कर लिया गया है और उसकी तलाश की जा रही है। मृतक की बहन ने कहा कि मेरे पिता ने मेरे भाई को मार डाला और उसे फांसी देनी चाहिए। इसको लेकर मृतक के घर पर तमाम ग्रामीण मौजूद थे और पूरे गांव में गम का माहौल था।
ਇਹ ਜੀ ਸਰ, ਬਹੁਤ ਟਾਈਮ ਦਾ ਇਹ ਜਿਹੜਾ ਸੀਗਾ ਬੰਦਾ ਤੰਗ ਕਰ ਰਿਹਾ ਸੀ ਬੱਚਿਆਂ ਨੂੰ, ਬਹੁਤ ਟਾਈਮ ਦਾ ਕੁੱਟਮਾਰ ਕਰ ਰਿਹਾ ਸੀਗਾ ਕਿ ਕੱਲ੍ਹ ਤਾਂ ਕੁਛ ਜ਼ਿਆਦਾ ਹੀ ਹੱਦ ਪਾਰ ਗਿਆ ਕਰ ਗਿਆ ਵੀ ਬੱਚਿਆਂ ਨੂੰ ਪਹਿਲਾਂ ਤਾਂ ਉਹਨਾਂ ਦੇ ਮਗਰ ਪੈ ਗਿਆ ਰਾਈਫਲ ਲੈ ਕੇ, ਤਾਂ ਕਿ ਜੋ ਬਾਹਰ ਬੱਚੇ ਉਹਨਾਂ ਤੋਂ ਖਹਿੜਾ ਛਡਾ ਕੇ ਬਾਹਰ ਨੂੰ ਭੱਜੇ, ਤਾਂ ਬਾਹਰ ਭੱਜਣ ਸਾਰ ਨਿਕਲ ਕੇ ਬਾਹਰ ਹੀ ਉੱਥੇ ਗਲੀ 'ਚ ਖੜ੍ਹ ਕੇ ਫਾਇਰ ਮਾਰਿਆ। ਜੋ
ਅਜਿਹਾ ਕੀ ਕਾਰਨ ਸੀ ਜਿਹੜਾ ਕਿ ਹਮੇਸ਼ਾ ਹੀ ਕੁੱਟਮਾਰ ਰਹਿੰਦੀ ਸੀ?
ਇਹ ਕੀ ਇਹਦਾ ਕਾਰਨ ਸੀਗਾ ਜੀ ਕਿ ਜਿਹੜਾ ਫਾਦਰ ਸਾਹਿਬ ਸੀਗੇ ਬੇਟੇ ਦੇ, ਉਹ ਗਲਤ ਚੱਲ ਰਹੇ ਸੀਗੇ, ਜੋ ਕਿ ਜਿਹਦੇ ਕਾਰਨ ਘਰ 'ਚ ਕਲੇਸ਼ ਰਹਿ ਰਿਹਾ ਸੀਗਾ।
ਨੌਜਵਾਨ ਦੀ ਕਿੰਨੀ ਉਮਰ ਸੀ ਜੀ ਇਹਦੀ, ਕੀ ਕਰਦਾ ਸੀ?
ਉੱਨੀ ਸਾਲ ਦੀ ਉਮਰ ਸੀ ਜੀ, ਸਟੱਡੀ ਕਰ ਰਿਹਾ ਸੀਗਾ।
ਅੱਛਾ, ਕਿੱਥੇ ਕਰ ਪੜ੍ਹਦਾ ਸੀਗਾ ਜੀ?
ਇਹ ਆਪਣੇ ਭੀਖੀ ਕੋਲੇ ਕਾਲਜ 'ਚ ਜੀ।
ਅੱਛਾ ਜੀ, ਅੱਛਾ।
ਹਾਂਜੀ।
ਕੀ ਕਾਰਨ ਕੀ ਹੋਇਆ, ਮਤਲਬ ਵੀ ਕਿਉਂ ਮਤਲਬ ਇਹਨਾਂ ਦੀ ਜਿਹੜੀ ਮੌਤ ਉਹਨਾਂ ਨੇ ਲਈ ਇਹਦੇ ਡੈਡੀ ਨੇ?
ਕਾਰਨ ਤਾਂ ਸਰ ਇਹੀ ਸੀਗਾ ਵੀ ਉਹ ਕਹਿ ਰਿਹਾ ਸੀ ਵੀ ਮੈਂ ਦੂਜੀ ਮੈਰਿਜ ਕਰਾਉਣੀ ਆ।
ਅੱਛਾ।
ਹਾਂਜੀ, ਇਹ ਤਾਂ ਉਹਨਾਂ ਨੇ ਤਾਂ ਸਿਰਫ ਸਾਰੀ ਫੈਮਿਲੀ ਖਤਮ ਕਰਨੀ ਸੀ। ਇਹ ਤਾਂ ਕੁਦਰਤੀ ਵੀ ਸਾਰੇ ਆਂਢ ਗੁਆਂਢ ਆ ਗਏ, ਨਾਲ ਦੇ ਜਿਹੜੇ ਇਲੈਕਟਿਵ ਸੀਗੇ ਉਹਨਾਂ ਨੇ ਆ ਕੇ ਰਾਈਫਲ ਫੜ ਲਈ, ਨਹੀਂ ਤਾਂ ਤਕਰੀਬਨ ਦੋ ਮਿੰਟ ਦੀ ਦੂਰੀ 'ਤੇ ਸਾਰਿਆਂ ਨੂੰ ਮਾਰ ਦੇਣਾ ਸੀ, ਤਿੰਨਾਂ ਜਣਿਆਂ ਨੂੰ।
ਠੀਕ ਹੈ। ਇਹ ਮ੍ਰਿਤਕ ਜਿਹੜਾ ਲੜਕਾ, ਉਹਦੇ ਡੈਡੀ ਕੰਮ ਕੀ ਕਰਦੇ ਨੇ ਜੀ ਉਹ?
ਇਹ ਜੀ ਰਿਟਾਇਰ ਆਰਮੀ 'ਚ ਸੀਗੇ, ਹੁਣ ਆਪਣੇ ਸਤੌਜ ਉਹ 'ਚ ਊਧਮ ਸਿੰਘ ਉਹ 'ਚ ਲੱਗੇ, ਅਕੈਡਮੀ 'ਚ ਲੱਗੇ ਹੋਏ ਨੇ, ਸਿਕਿਉਰਿਟੀ ਵਾਜ ਡਿਊਟੀ ਕਰਦੇ ਨੇ।
ਅੱਛਾ। ਅੱਛਾ ਜੀ।
ਇਹ ਸਾਨੂੰ ਅੱਜ ਸਵੇਰੇ ਰਵੀਨਾ ਉ- ਰਾਣੀ ਉਰਫ ਪਰਮਜੀਤ ਕੌਰ ਪਤਨੀ ਗੋਪਾਲ ਸਿੰਘ ਵਾਸੀ ਚੀਮਾ ਨੇ ਇਤਲਾਹ ਦਿੱਤੀ ਕਿ ਸਾਡੇ ਘਰ ਘਰੇਲੂ ਕਲੇਸ਼ ਰਹਿੰਦਾ ਸੀ, ਮੇਰਾ ਪਤੀ ਦੇ ਕਿਸੇ ਹੋਰ ਜਨਾਨੀ ਨਾਲ ਕੋਈ ਸੰਬੰਧ ਸੀ, ਜਿਸ ਕਰਕੇ ਘਰੇ ਕਲੇਸ਼ ਰਹਿੰਦਾ ਸੀ। ਰਾਤੀ ਗਿਆਰਾਂ ਵਜੇ ਕਰੀਬ, ਬੀਤੀ ਰਾਤ ਗਿਆਰਾਂ ਵਜੇ ਕਰੀਬ ਗੋਪਾਲ ਸਿੰਘ ਨੇ ਆਪਣੇ ਬੇਟੇ ਅਮਨਦੀਪ ਦੇ, ਜੋ ਕਿ ਉੱਨੀ ਸਾਲ ਦਾ ਸੀ, ਗੋਲੀ ਮਾਰ ਕੇ ਉਹਨੂੰ ਮਾਰਤਾ।
ਅਮਨਦੀਪ ਕੀ ਕਰਦਾ ਸੀ ਸਰ ਕੰਮ?
ਅਮਨਦੀਪ ਸਿੰਘ ਆਪਣਾ ਬੀਏ ਦੀ ਪੜ੍ਹਾਈ ਕਰ ਰਿਹਾ ਸੀ ਜੀ।
ਅੱਛਾ, ਉਹਦੇ ਡੈਡੀ ਪਿਤਾ ਜੀ ਕੀ ਕਰਦੇ ਸੀ?
ਪਿਤਾ ਜੀ ਉਹਦੇ ਫੌਜ ਚੋਂ ਰਿਟਾਇਰ ਸੀ ਤੇ ਅੱਜ ਕੱਲ੍ਹ ਸਤੌਜ ਵਿਖੇ ਕਿਸੇ ਅਕੈਡਮੀ ਸਿਕਿਉਰਿਟੀ ਗਾਰਡ ਦੀ ਡਿਊਟੀ ਕਰ ਰਹੇ ਸੀ।
ਕਿਹੜੀ ਤਰ੍ਹਾਂ ਦਾ ਸਰ ਮੁਕੱਦਮਾ ਮੁਕੱਦਮਾ ਦਰਜ ਕੀਤਾ ਜੀ?
ਇਹ ਇੱਕ ਸੌ ਤਿੰਨ ਇੱਕ ਬੀ ਐਨ ਐਸ ਅਤੇ ਸਤਾਈ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਗ੍ਰਿਫਤਾਰੀ ਹੋ ਗਈ ਸਰ?
ਦੋਸ਼ੀ ਦੀ ਭਾਲ ਜਾਰੀ ਹੈ, ਅਸੀਂ ਜਲਦੀ ਇਹਨੂੰ ਗ੍ਰਿਫਤਾਰ ਕਰ ਲਾਂਗੇ। ਇਹ ਦੋ ਬੱਚੇ ਸੀ, ਵੱਡੀ ਬੇਟੀ ਹੈ ਜੀ।
ਫੈਮਿਲੀ 'ਚ ਹੋਰ ਕੌਣ ਕੌਣ ਸੀ?
ਦੋ ਬੱਚੇ ਸੀ ਜੀ, ਵੱਡੀ ਬੇਟੀ ਹੈ, ਛੋਟਾ ਬੇਟਾ, ਘਰ ਵਾਲੀ ਆ ਤੇ ਫੌਜੀ ਸੀ ਗੋਪਾਲ ਸਿੰਘ।
ਠੀਕ ਹੈ।
ਇਹ ਗੋਪਾਲ ਸਿੰਘ ਫੌਜੀ ਰਹਿੰਦਾ ਹੈਗਾ ਸਾਡੇ ਗੁਆਂਢ 'ਚ ਹੀ।
ਠੀਕ ਹੈ ਜੀ।
ਉਹ ਪਹਿਲਾਂ ਵੀ ਆਪਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ।
ਠੀਕ ਹੈ।
ਕੋਈ ਮਾੜਾ ਮੋਟਾ ਜਿਵੇਂ ਆਮ ਪਰਿਵਾਰ 'ਚ ਹੁੰਦਾ ਰਹਿੰਦਾ ਹੈਗਾ, ਪਰ ਉਹ ਹੈ ਹੀ ਗਲਤ ਹੈਗਾ, ਜੋ ਸਾਰਾ ਪਿੰਡ ਹੀ ਮਤਲਬ ਉਹਨੂੰ ਪਤਾ ਹੈਗਾ, ਸਾਰੇ ਪਿੰਡ ਨੂੰ।
ਠੀਕ ਹੈ। ਕੀ ਕੀ ਕ- ਕੀ ਕ- ਲੜਾਈ ਝਗੜਾ ਕਿਉਂ ਹੁੰਦਾ ਸੀਗਾ?
ਲੜਾਈ ਝਗੜਾ ਤਾਂ ਜਿਵੇਂ ਬੰਦਾ ਜਦੋਂ ਗਲਤ ਹੁੰਦਾ ਹੈਗਾ, ਫਿਰ ਉਹ ਸੋਚਦਾ ਵੀ ਮੇਰਾ ਪਰਿਵਾਰ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ।
ਠੀਕ ਹੈ।
ਜਦੋਂ ਕੋਈ ਗਲਤ ਹੋਵੇ ਤਾਂ ਉਹਨੂੰ ਦੂਸਰਾ ਹੀ ਵਧੀਆ ਲੱਗਦਾ ਹੈਗਾ।
ਠੀਕ ਹੈ ਜੀ।
ਮਤਲਬ ਮਾੜਾ ਮੋਟਾ ਜਿਵੇਂ ਬੱਚੇ ਟੋਕਦੇ ਰਹਿੰਦੇ ਨੇਗੇ, ਫਿਰ ਵੀ ਜਿਵੇਂ ਨੌਜਵਾਨ ਅੱਜ ਦੇ ਉਹਨਾਂ ਨੂੰ ਪਤਾ, ਪੜ੍ਹਿਆ ਲਿਖਿਆ ਸੀਗਾ ਬੱਚਾ, ਪਰ ਇਹ ਵੀ ਫੌਜ 'ਚੋਂ ਰਿਟਾਇਰਡ ਹੈਗਾ ਗਾ।
ਠੀਕ ਹੈ।
ਉਹਨੇ ਬੱਚੇ ਨੇ ਮਾੜਾ ਮੋਟਾ ਕੁਛ ਕਿਹਾ ਹੋਣਾ ਵੀ ਤੂੰ ਇਸ ਤਰ੍ਹਾਂ ਨਾ ਕਰ। ਉਹ ਮਤਲਬ ਡਰਿੰਕ ਵਗੈਰਾ ਕਰ ਲੈਂਦਾ ਸੀਗਾ, ਡਰਿੰਕ ਕਰੀ ਹੋਈ ਸੀਗੀ, ਉਹਦੇ ਲਵੇ ਆਪਦੀ ਲਾਇਸੈਂਸੀ ਰਫ ਰਾਈਫਲ ਹੈਗੀ ਹੈਗੀ। ਤਾਂ ਉਹ ਬੱਚਾ ਚਲੋ ਬਾਹਰ ਭੱਜ ਗਿਆ, ਕੁੜੀ ਨੇ ਬਚਾਉਣ ਦੀ ਵਿਚਾਰੀ ਨੇ ਬਹੁਤ ਕੋਸ਼ਿਸ਼ ਕਰੀ, ਤਾਂ ਉਹ ਗੁਆਂਢੀਆਂ ਦਾ ਗੇਟ ਖਿਲਾ ਰਿਹਾ ਸੀਗਾ, ਪਰ ਉਹ ਪਿੱਛੇ ਆ ਗਿਆ ਤਾਂ ਉਹਨੇ ਪਿੱਛੋਂ ਉਹਦੇ ਸਿੱਧੀ ਗੋਲੀ ਮਾਰੀ, ਤਾਂ ਉਹ ਬੱਚੇ ਦੀ ਦਸ ਪੰਦਰਾਂ ਮਿੰਟਾਂ ਬਾਅਦ ਡੈਥ ਹੋ ਗਈ ਵਿਚਾਰੇ ਦੀ।
ਠੀਕ। ਠੀਕ ਹੈ। ਕੀ ਕਰਦਾ ਸੀ ਨੌਜਵਾਨ ਜੀ ਇਹ?
ਉਹ ਪੜ੍ਹ ਰਿਹਾ ਸੀਗਾ, ਗ੍ਰੈਜੂਏਸ਼ਨ ਦਾ ਵਿਦਿਆਰਥੀ ਸੀਗਾ ਜੀ।
ਹੋਰ ਕੌਣ ਕੌਣ ਸੀ ਪਰਿਵਾਰ 'ਚ?
ਉਹਦੀ ਸਿਸਟਰ ਹੈਗੀ, ਉਹਦੀ ਮਦਰ ਹੈਗੀ ਅਤੇ ਉਹਦਾ ਬਾਪ ਜਿਹੜਾ ਹੁਣ ਉਹ ਤਾਂ ਚਲੋ ਹੈ ਹੀ ਹੈਗਾ ਹੈਗਾ।
ਠੀਕ। ਰਿਟਾਇਰ ਕਿੰਨਾ ਟਾਈਮ ਹੋ ਗਿਆ ਜੀ ਉਹਨਾਂ ਨੂੰ ਹੋਇਆ ਨੂੰ ਜੀ?
ਉਹਨੂੰ ਦੋ ਚਾਰ ਸਾਲ ਹੀ ਹੋਏ ਨੇ ਰਿਟਾਇਰਮੈਂਟ ਹੋਈ ਨੂੰ ਜੀ।
ਅੱਛਾ।
ਹਾਂ, ਹੁਣ ਉਹ ਸਿਕਿਉਰਿਟੀ ਗਾਰਡ ਦਾ ਕੰਮ ਕਿਸੇ ਸਕੂਲ 'ਚ ਕਰਦਾ ਸੀਗਾ ਜੀ।